ਸਤਿ ਸ਼੍ਰੀ ਅਕਾਲ ਜੀ ਦੋਸਤੋ, ਲੈ ਵੀ ਤਿਆਰ ਹੋ ਜਾਓ, ਅੱਜ ਧਰਨ ਦਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਜ਼ਿੰਦਗੀ ਭਰ ਲਈ ਧਰਨ ਦਾ ਜੋੜ ਵੱਢਣ ਵਾਲਾ ਘਰੇਲੂ ਫਾਰਮੂਲਾ ਲੈ ਕੇ ਆਏ ਹਾਂ। ਕਰਨਾ ਕੀ ਹੈ? ਹੱਥਾਂ ਦੀਆਂ ਦੋਵੇਂ ਜਿਹੜੀਆਂ ਹਥੇਲੀਆਂ ਨੇ, ਹੱਥ ਸਿੱਧੇ ਕਰਕੇ ਜੋੜ ਲਓ। ਚੀਚੀਆਂ ਦਾ ਮੇਲ ਵੇਖੋ, ਉਦੋਂ ਥੱਲੜਾ ਦੇਖੋ ਜੋੜ ਰਹਿੰਦਾ ਖੁੰਦਾ, ਜਿੱਥੇ ਹੱਥ ਦਾ ਚੰਦ ਬਣਦਾ ਉਹਦਾ ਜੋੜ ਦੇਖ ਲਓ ਤੇ ਕਲਾਈਆਂ ਦਾ ਜੋੜ ਦੇਖ ਲਓ। ਇਹ ਸਾਰੀਆਂ ਚੀਜ਼ਾਂ ਜੇਕਰ ਤੁਹਾਡੀਆਂ ਇੱਕ ਬਰਾਬਰ ਆ ਤਾਂ 1% ਵੀ ਤੁਹਾਡੀ ਜਿਹੜੀ ਧਰਨ ਹੈ ਨਹੀਂ ਗਿਆ, ਹੋਰ ਪੇਟ ਦੀ ਕੋਈ ਪ੍ਰੋਬਲਮ ਹੋ ਸਕਦੀ ਹੈ। ਇਸ ਕਰਕੇ ਸਭ ਤੋਂ ਸੌਖਾ ਧਰਨ ਚੈੱਕ ਕਰਨ ਦਾ ਤਰੀਕਾ ਤੇ ਕੱਢਣ ਦਾ ਫਾਰਮੂਲਾ ਵੀ ਸੁਣ ਲਓ। ਪਾਣੀ ਦੀ ਇੱਕ ਛੋਟੀ ਜਿਹੀ ਆਪਾਂ ਬੋਤਲ ਲੈਣੀ ਹੈ, ਉਹਨੂੰ ਭਰ ਕੇ ਕਰਨਾ ਕੀ ਹੈ? ਪੈਰਾਂ ਦੇ ਨਾਲ ਲੰਬੇ ਪੈ ਕੇ ਸਿੱਧਾ ਦਰੀ ਦੇ ਉੱਪਰ ਚੱਕਣਾ ਨੇ। ਕਹਿਣ ਤੋਂ ਭਾਵ ਕਿ ਕਈ ਆਸਣ ਵੀ ਹੈਗੇ ਆ ਜਿਹੜੇ ਯੋਗਾ ਦੇ ਵਿੱਚ ਅਸੀਂ ਧਰਨ ਕੱਢਣ ਦੇ, ਜਿਨ੍ਹਾਂ ਦੇ ਨਾਲ ਅਸੀਂ ਧਰਨ ਕੱਢ ਸਕਦੇ ਹਾਂ, ਠੀਕ ਹੈ ਨਾ? ਜਿਵੇਂ ਹਲ ਆਸਣ ਲਾ ਲਓ, ਠੀਕ ਹੈ ਨਾ, ਜਾਂ ਸਰਵਾਂਗ ਆਸਣ ਆ। ਪਰੰਤੂ ਫਿਰ ਵੀ ਜਿਹੜਾ ਇਹ ਫਾਰਮੂਲਾ ਤੁਹਾਨੂੰ ਦੇਸੀ ਦੱਸਣ ਜਾ ਰਹੇ, ਕਿਸੇ ਨੇ ਦੱਸਿਆ ਹੋਣਾ, ਤੁਹਾਨੂੰ ਕਰਕੇ ਵਿਖਾਉਂਦੇ ਹਾਂ। ਬਹੁਤ ਵਧੀਆ ਜਿਹੜਾ ਇਹ। ਲਓ ਜੀ, ਜੁੜੇ ਰਹੋ। ਬੜਾ ਸਿੰਪਲ ਸਾਦਗੀ ਦਾ ਜਿਹੜਾ ਫਾਰਮੂਲਾ, ਕਹਿੰਦੇ ਜ਼ਿੰਦਗੀ ਭਰ ਧਰਨ ਨਹੀਂ ਪੈਣ ਦਿੰਦਾ, ਧਰਨ ਤਾਂ ਕਹਿੰਦੇ ਗੁਆਂਢੀਆਂ ਦੇ ਨਹੀਂ ਰਹਿਣੀ। ਇਹ ਕਰਕੇ ਆਹ ਦੇਖੋ ਤੁਸੀਂ, ਮਤਲਬ ਇੱਕ ਆਮ ਘਰੇਲੂ ਜਿਹੜੀ ਤੁਹਾਡੀ ਸਾਡੀ ਫਰਸ਼ ਆ, ਉਹ 'ਤੇ ਦਰੀ ਵਿਛਾ ਲਓ। ਇਹ ਹੈ ਨਹੀਂ ਘਰੇ ਤਾਂ ਤੁਸੀਂ ਬੈੱਡ 'ਤੇ ਜਿੱਥੇ ਪਲਾਈ ਲੱਗੀ ਆ, ਉੱਥੇ ਵੀ ਇਹਨੂੰ ਇਸ ਫਾਰਮੂਲੇ ਨੂੰ ਵਰਤ ਸਕਦੇ ਹੋ। ਬਸ ਮਿੰਟ 2 ਮਿੰਟ ਤੁਸੀਂ ਜੁੜੇ ਰਹਿਣਾ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ, ਕਿਉਂਕਿ ਆਮ ਬਹੁਤ ਸਾਰੇ ਪੇਂਡੂ ਭਰਾਵਾਂ ਜਿਹੜੇ ਕੰਮ ਧੰਦੇ ਕਰਦੇ ਆ ਖੇਤਾਂ ਦੇ ਵਿੱਚ, ਜਦੋਂ ਚਰੀ ਦੀ ਇੱਕ ਪੂਰੀ ਚਿੱਲੀ ਲੈ ਕੇ ਵੱਟ ਤੋਂ ਦੀ ਲੰਘਦੇ ਆ, ਕਈ ਵਾਰੀ ਪੈਰ ਥੱਲੇ ਉੱਤੇ ਹੋ ਜਾਂਦਾ, ਉਦੋਂ ਵੀ ਜਿਹੜੀ ਉਹ ਧਰਨ ਆਮ ਤੌਰ 'ਤੇ ਪੈ ਜਾਂਦੀ ਹੈ। ਬਸ ਧਰਨ ਨੂੰ ਚੈੱਕ ਕਰ ਲੈਣਾ ਤੇ ਬੋਤਲ ਨੂੰ ਲੱਤਾਂ ਦੇ ਵਿੱਚ ਫੜ ਕੇ ਲੱਤਾਂ ਨੂੰ ਉੱਪਰ ਚੱਕਣਾ, ਸਰੀਰ ਨੂੰ ਢਿੱਲਾ ਛੱਡ ਦੇਣਾ, ਠੀਕ ਹੈ। ਇੱਦੂ ਬਿਨਾਂ ਹੋਰ ਵੀ ਫਾਰਮੂਲਾ ਇੱਕ ਹੈਗਾ ਕਿ ਇੱਕ ਇੰਨੂ ਬਣਾ ਕੇ ਪੁੱਠੇ ਪੈ ਜਾਓ ਧੁੰਨੀ 'ਤੇ ਰੱਖ ਕੇ, ਠੀਕ ਹੈ। ਪਿੱਛੋਂ ਲੱਤਾਂ ਥੋੜ੍ਹੀਆਂ ਜਿਹੀਆਂ ਤੁਸੀਂ ਮਯੂਰ ਆਸਣ ਵਾਂਗੂ ਚੱਕ ਲਓ, ਉਹਦੇ ਨਾਲ ਵੀ ਧਰਨ ਜਿਹੜੀ ਬਹੁਤ ਛੇਤੀ ਨਿਕਲ ਜਾਂਦੀ ਹੈ। ਦੁਬਾਰਾ ਨਾ ਪਵੇ। ਇਹ ਸਾਰਾ ਕੁਛ ਕਰਨ ਤੋਂ ਬਾਅਦ ਖਾਲੀ ਪੇਟ ਤੁਸੀਂ ਇੱਕ ਅਜਵਾਇਣ ਦਾ ਜਿਹੜਾ ਅੱਧਾ ਕੁ ਚਮਚਾ ਲੈ ਕੇ ਉਹਦੇ ਵਿੱਚ ਮਾੜਾ ਜਿਹਾ ਕਾਲਾ ਨਮਕ ਪਾ ਕੇ ਉਹਨੂੰ ਚੱਬ ਕੇ ਜਿਹੜਾ ਹੈਗਾ ਪਾਣੀ ਦੇ ਨਾਲ ਨਿਘਾ ਲਓ। ਉਸ ਤੋਂ ਬਾਅਦ ਅੱਧਾ ਘੰਟਾ ਜਿਹੜਾ ਤੁਸੀਂ ਕੁਛ ਨਹੀਂ ਖਾਣਾ। ਇਹਦੇ ਨਾਲ ਵੀ ਜਿਹੜੀ ਧਰਨਾਂ ਸਾਰੀਆਂ ਨਿਕਲ ਜਾਂਦੀਆਂ। ਧਰਨ ਆਮ ਤੌਰ 'ਤੇ ਬਹੁਤ ਦੇਸੀ ਫਾਰਮੂਲਾ ਤੇ ਸਰੀਰ ਨੂੰ ਬਿਲਕੁਲ ਨਿਕੰਮਾ ਕਰ ਦਿੰਦੀ ਹੈ। ਚਿੱਤ ਕੱਚਾ ਹੁੰਦਾ, ਪੈਰ ਜਿਹੜੇ ਲੱਤਾਂ ਖੁੱਚਣੀਆਂ ਜਿਹੜੀਆਂ ਚਿਪਣੀਆਂ ਆਪਣੀਆਂ ਪਿੰਜਣੀਆਂ ਉਹ ਦੁਖਦੀਆਂ ਰਹਿੰਦੀਆਂ ਨੇ। ਇਹ ਸਾਰੀਆਂ ਗੱਲਾਂ ਤੋਂ ਬਚਣ ਦੇ ਲਈ ਕੋਸ਼ਿਸ਼ ਕਰਿਆ ਕਰੋ ਕਿ ਧਰਨ ਆਪ ਹੀ ਘਰੇ ਚੈੱਕ ਕਰਦੇ ਰਿਹਾ ਕਰੋ, ਅੰਗੂਠਾ ਰੱਖ ਕੇ ਕਿ ਸਹੀ ਜਗ੍ਹਾ 'ਤੇ ਧੜਕਦੀ ਹੈ। ਤਿੰਨ ਬਿੰਦੂ ਧੁੰਨੀ ਤੋਂ ਲੈ ਕੇ ਤਾਂਹ ਨੂੰ ਜਿਹੜੇ ਹੈਗੇ ਆ, ਜੇ ਉਹ ਸਹੀ ਸਿੱਧੇ ਸਟ੍ਰੇਟ ਚੱਲਦੇ ਆ ਤਾਂ ਤੁਹਾਡੇ ਜਿਹੜੀ ਧਰਨ ਉਹ ਹੈ ਨਹੀਂ ਗੀ, ਇਹ ਚੱਲਣੇ ਚਾਹੀਦੇ ਆ। ਇਸ ਕਰਕੇ ਵੱਡੀ ਤੇ ਛੋਟੀ ਧਰਨ ਦਾ ਖਿਆਲ ਰੱਖ ਕੇ ਤੁਸੀਂ ਆਪਦੀ ਸਿਹਤ ਨੂੰ ਮੇਨਟੇਨ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦੇਣਾ, ਤਾਂ ਕਰ ਦੇਣਾ ਕਿ ਹਰ ਇੱਕ ਆਮ ਲੋਕ ਦਾ ਫਾਇਦਾ ਹੋ ਜਾਏ, ਨਹੀਂ ਤਾਂ ਡਾਕਟਰ ਹਜ਼ਾਰ ਹਜ਼ਾਰ ਰੁਪਏ ਦੀਆਂ ਦਵਾਈਆਂ ਦੇ ਕੇ ਐਕਸਰੇ ਕਰਾਉਂਦੇ ਰਹਿੰਦੇ ਆ, ਕਦੇ ਕੁਛ ਕਰਵਾਉਂਦੇ ਰਹਿੰਦੇ ਆ, ਫਿਰ ਵੀ ਬੰਦਾ ਸੈੱਟ ਨਹੀਂ ਹੁੰਦਾ। ਇਹੀ ਇੱਕ ਜਿਹੜਾ ਸਿੰਪਲ ਫਾਰਮੂਲਾ ਧਰਨ ਦਾ, ਇਹ ਤੋਂ ਬਚਣ ਦੇ ਲਈ। ਮੈਂ ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਵੇਗੀ।